ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਾਂਗਰਸ ਦੇ ਵਿੱਚ ਵੱਡਾ ਕਲੇਸ਼ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਕਾਂਗਰਸ ਦੇ ਵਿੱਚ ਵੱਡੀ ਜੰਗ ਛਿੜ ਚੁੱਕੀ ਹੈ। ਚੰਨੀ ਅਤੇ ਵੜਿੰਗ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਸ ਵੇਲੇ ਦੀ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਹੁਣ ਚੰਨੀ ਦੇ ਖਿਲਾਫ ਵੱਡਾ ਐਕਸ਼ਨ ਕਰ ਦਿੱਤਾ ਗਿਆ, ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਕੀ ਐਲਾਨ ਕਰ ਦਿੱਤਾ ਗਿਆ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਰਾਜਾ ਵੜਿੰਗ ਚੰਨੀ ਦੇ ਖਿਲਾਫ ਕਿਹੜੇ ਐਕਸ਼ਨ ਦੀ ਤਿਆਰੀ ਦੇ ਵਿੱਚ ਨੇ?
ਕਹਿੰਦੇ ਨਹੀਂ ਹੁੰਦੇ ਕਿ ਗਗਨ, ਜਿਹੜੀ ਭਾਜੀ ਦੁੱਗਣੀ ਕਰਕੇ ਮੋੜੀ ਜਾਂਦੀ ਹੈ। ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਦੋਵਾਂ ਨੇ ਚੰਨੀ ਦੇ ਖਿਲਾਫ ਦੁੱਗਣੀ ਭਾਜੀ ਮੋੜਨ ਦਾ ਜਿਹੜਾ ਕਹਿ ਲਈਏ ਕਿ ਉਹ ਮਨ ਬਣਾ ਲਿਆ। ਮਨ ਕਿੱਥੋਂ ਬਣਾਇਆ, ਆਪਾਂ ਇਹਦੀ ਭੂਮਿਕਾ 'ਚ ਜਾਣ ਤੋਂ ਪਹਿਲਾਂ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ ਕਿ ਅੱਜ ਕੱਲ੍ਹ ਚੰਨੀ ਹੁਣ ਤੇ ਵੜਿੰਗ ਇਹ ਦੋ ਧੜੇ ਆਹਮੋ ਸਾਹਮਣੇ ਨੇ। ਇੱਕ ਧੜਾ ਉਹਦੀਆਂ ਲੱਤਾਂ ਖਿੱਚਦਾ, ਦੂਜਾ ਖਿੱਚਦਾ ਉਹਦੀਆਂ। ਰਾਜਾ ਵੜਿੰਗ ਨੇ ਚੰਨੀ ਦੇ ਨੇਲੇ ਤੇ ਦੇਹਲਾ ਸਿੱਟਣ ਦੀ ਕੋਸ਼ਿਸ਼ ਕੀਤੀ ਹੈ। ਕੱਲ੍ਹ ਚੰਨੀ ਦੇ ਵੱਲੋਂ ਰਾਜੇ ਵੜਿੰਗ ਤੇ ਉਹਨਾਂ ਦੇ ਖਾਸਮ ਖਾਸ ਟਿੱਚ ਬਟਨਾਂ ਦੀ ਜੋੜੀ ਜਿਹੜੇ ਹੈ ਸਿਮਰਜੀਤ ਸਿੰਘ ਬੈਂਸ ਦੇ ਵਿਰੋਧੀ ਨੂੰ ਕਾਂਗਰਸ 'ਚ ਵਾਪਸੀ ਕਰਾਈ ਸੀ। ਅੱਜ ਸਵੇਰ ਚੜ੍ਹਦਿਆਂ ਖਬਰ ਆਈ, ਟੈਲੀਫੋਨ ਘੁੰਮਣ ਲੱਗੇ ਕਿ ਚੰਨੀ ਦੇ ਧੁਰ ਵਿਰੋਧੀ ਨੂੰ ਰਾਜਾ ਵੜਿੰਗ ਸ਼ਾਮਲ ਕਰਾ ਰਹੇ ਨੇ। ਉਹ ਧੁਰ ਵਿਰੋਧੀ ਕੋਈ ਹੋਰ ਨਹੀਂ, ਮਰਹੂਮ ਲੋਕ ਸਭਾ ਮੈਂਬਰ ਤੇ ਸਾਬਕਾ ਮੰਤਰੀ ਚੌਧਰੀ ਸੰਤੋਖ ਸਿੰਘ ਦੇ ਪੁੱਤਰ ਵਿਕਰਮ ਚੌਧਰੀ ਨੇ। ਵਿਕਰਮ ਚੌਧਰੀ ਇਸ ਸਮੇਂ ਮੌਜੂਦਾ ਭਾਰਤੀ ਨੈਸ਼ਨਲ ਕਾਂਗਰਸ ਦੇ, ਯਾਨੀ ਕਿ ਕਾਂਗਰਸ ਦੇ ਵਿਧਾਇਕ ਵੀ ਨੇ ਫਿਲੌਰ ਤੋਂ, ਤੇ ਉਹਨਾਂ ਦਾ ਚੰਨੀ ਦੇ ਨਾਲ 36 ਦਾ ਅੰਕੜਾ ਆ। ਚੰਨੀ ਉਹ ਵਿਅਕਤੀ ਨੇ ਜਿਨ੍ਹਾਂ ਨੇ ਉਹਨਾਂ ਦੇ ਪਰਿਵਾਰ ਤੋਂ ਲੋਕ ਸਭਾ ਦੀ ਸੀਟ ਖੋਹੀ ਸੀ। ਚੰਨੀ ਨੇ ਲੋਕ ਸਭਾ ਦੀ ਸੀਟ ਖੋਹ ਕੇ ਲੜੀ ਵੀ, ਜਿੱਤੀ ਵੀ, ਤੇ ਵਿਕਰਮ ਚੌਧਰੀ ਨੇ ਉਹ ਕੋਈ ਹੱਥ ਕੰਡਾ ਨਹੀਂ ਛੱਡਿਆ ਜਿਹੜਾ ਚੰਨੀ ਨੂੰ ਬਦਨਾਮ ਕਰਨ ਵਾਲਾ ਨਾ ਹੋਵੇ, ਚਾਹੇ ਅਖਲਾਕੀ ਹੋਵੇ ਚਾਹੇ ਗੈਰ ਅਖਲਾਕੀ ਹੋਵੇ। ਉਹਦੇ ਨਾਲ ਉਹਨਾਂ ਨੇ ਕੋਈ ਲਿਹਾਜ਼ ਨਹੀਂ ਕੀਤੀ, ਚਾਹੇ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਇੱਕ ਤਰ੍ਹਾਂ ਨਾਲ ਇਤਰਾਜ਼ਯੋਗ ਕਹਿ ਸਕਦੇ ਜਾਂ ਉਹਨਾਂ ਨੂੰ ਇਤਰਾਜ਼ਯੋਗ ਤਰੀਕੇ ਨਾਲ ਪੇਸ਼ ਕਰਨ ਦੀ ਹੋਵੇ, ਚੰਨੀ ਦੇ ਖਿਲਾਫ ਬੋਲਬਾਣੀ ਹੋਵੇ, ਚੰਨੀ ਘਰ ਘਰ ਚੰਨੀ ਗੱਲ ਜਿਹੜੀ ਇੱਕ ਹੋਰ ਕਹਿ ਲਈਏ ਕਿ ਆਪਾਂ ਪੰਜਾਬੀ 'ਚ ਕਹਿ ਸਕਦੇ ਅਸ਼ਲੀਲ ਤਰੀਕੇ ਨਾਲ ਚੰਨੀ ਦੇ ਬਿਆਨਾਂ ਨੂੰ ਪੇਸ਼ ਕਰਨਾ, ਇਹ ਸਾਰੀਆਂ ਹੱਦਾਂ ਵਿਕਰਮ ਚੌਧਰੀ ਨੇ ਪਾਰ ਕੀਤੀਆਂ। ਤੇ ਅੰਤਤਾ ਵਿਕਰਮ ਚੌਧਰੀ ਹੋ ਗਏ ਬੀਜੇਪੀ ਦੇ ਵਿੱਚ, ਉਹਨਾਂ ਦੀ ਮਾਤਾ ਹੋ ਗਏ ਯਾਨੀ ਚੌਧਰੀ ਕਰਮਜੀਤ ਕੌਰ ਹੋ ਗਏ ਸ਼ਾਮਲ ਬੀਜੇਪੀ 'ਚ, ਤੇ ਕਾਂਗਰਸ ਨੇ ਵਿਕਰਮ ਚੌਧਰੀ ਨੂੰ ਸਸਪੈਂਡ ਕਰਤਾ, ਮੁਅੱਤਲ ਕਰਤਾ ਪਾਰਟੀ ਤੋਂ। ਹੁਣ ਅਚਾਨਕ ਕੀ ਹੋ ਗਿਆ ਕਿ ਵਿਕਰਮ ਚੌਧਰੀ ਦੀ ਮੁਅੱਤਲੀ ਵੀ ਕੈਂਸਲ ਕਰ ਦਿੱਤੀ ਗਈ, ਰੱਦ ਕਰ ਦਿੱਤੀ ਗਈ ਤੇ ਉਹਨਾਂ ਨੂੰ ਵਾਪਸ ਵੀ ਲਿਆਂਦਾ ਜਾ ਰਿਹਾ। ਇਹਦੀ ਪੁਸ਼ਟੀ ਉਹਨਾਂ ਨੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਖੁਦ ਕੀਤੀ ਹੈ ਕਿ ਮੈਨੂੰ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਦਾ ਫੋਨ ਆਇਆ ਸੀ। ਇਹ ਤੋਂ ਸਾਫ਼ ਸੰਕੇਤ ਹੈ ਕਿ ਚੰਨੀ ਨੇ ਜਿਹੜੀ ਕੱਲ੍ਹ ਭਾਜੀ ਪਾਈ, ਵੜਿੰਗ ਧੜਾ ਉਹਨੂੰ ਦੁੱਗਣੀ ਕਰਕੇ ਮੋੜਨ ਦੀ ਕੋਸ਼ਿਸ਼ ਦੇ ਵਿੱਚ ਨਜ਼ਰ ਆਉਂਦਾ। ਨਹੀਂ ਤਾਂ ਇੱਦਾਂ ਹੋ ਹੀ ਨਹੀਂ ਸਕਦਾ ਸੀ ਕਿ ਜਿਹੜਾ ਵਿਅਕਤੀ ਤੁਹਾਡੇ ਮੌਜੂਦਾ ਸਾਂਸਦ, ਲੋਕ ਸਭਾ ਮੈਂਬਰ ਤੇ ਸਾਬਕਾ ਮੁੱਖ ਮੰਤਰੀ ਤੇ ਜਿਹੜੇ ਵਿਅਕਤੀ ਦੀਆਂ ਤਾਰੀਫਾਂ ਰਾਹੁਲ ਗਾਂਧੀ ਕਰਦਾ ਹੋਵੇ, ਉਹਦੇ ਖਿਲਾਫ ਗਲੀਜ਼ ਗੰਦਾ ਪ੍ਰਚਾਰ ਕਰਨ ਵਾਲੇ ਵਿਅਕਤੀ ਦੀ ਤੁਸੀਂ ਮੁਅੱਤਲੀ ਰੱਦ ਕਰਕੇ ਫਟਾਫਟ ਐਂਟਰ ਕਰਾ ਲਓ। ਇਹਦਾ ਮਤਲਬ ਇਹ ਹੈ ਕਿ ਰਾਜਾ ਵੜਿੰਗ ਤੇ ਚੰਨੀ ਦੇ ਪ੍ਰਤੱਖ ਰੂਪ 'ਚ ਜਿਹੜਾ ਸਿੱਧਮ ਸਿੱਧੇ ਸਿੰਗ ਫਸ ਗਏ ਨੇ।
ਇਹ ਧੜੇ ਹੁਣ ਆਹਮੋ ਸਾਹਮਣੇ ਨੇ, ਇੱਕ ਦੂਜੇ ਦੀ ਸਰਦਾਰੀ ਨੂੰ ਚੁਣੌਤੀ ਦੇ ਰਹੇ ਨੇ। ਕੱਲ੍ਹ ਚੰਨੀ ਨੇ ਦਿੱਤੀ, ਅੱਜ ਰਾਜਾ ਵੜਿੰਗ ਦੇ ਰਹੇ ਨੇ। ਹੁਣ ਇਹ ਵੜੇਵੇਂ ਖਾਣੀਆਂ ਦਾ ਘੋਲ ਹੈ, ਕਹਿ ਲਈਏ ਕਿ ਸਿੰਘ ਫਸੇ ਨੇ। ਦੇਖਦੇ ਆ ਕਿ ਕਿਹਦੇ ਵੜੇਵੇਂ ਖਾਧੇ ਨੇ, ਕਿਹੜੀ ਨਿਕਲੂਗੀ। ਸਿੰਘ ਬੜੇ ਕਸੂਤੇ ਫਸੇ ਹੋਏ ਨੇ।
ਲੋਕ ਸਭਾ ਦੇ ਵਿੱਚ ਜੋ ਵੜਿੰਗ ਖਿਲਾਫ ਭੁਗਤਿਆ ਕਮਲਜੀਤ ਕੜਵਲ, ਉਹਨਾਂ ਨੂੰ ਚੰਨੀ ਨੇ ਸ਼ਾਮਲ ਕਰਵਾਇਆ। ਜੋ ਚੰਨੀ ਖਿਲਾਫ ਵਿਕਰਮ ਚੌਧਰੀ ਪਰਿਵਾਰ ਭੁਗਤਿਆ, ਉਹਨਾਂ ਨੂੰ ਰਾਜਾ ਵੜਿੰਗ ਸ਼ਾਮਲ ਕਰਵਾ ਰਿਹਾ।
ਬਿਲਕੁਲ ਸਪਸ਼ਟ ਹੈ, ਇੱਥੋਂ ਹੀ ਪਤਾ ਲੱਗਦਾ ਕਿ ਜਿਹੜੀ ਰੰਜਿਸ਼ ਹੈ ਉਹ ਕਿਸ ਹੱਦ ਤੱਕ ਹੈ ਕਾਂਗਰਸ ਦੇ ਅੰਦਰ ਦੋਵਾਂ ਧੜਿਆਂ ਦੇ ਵਿੱਚ, ਇੱਕ ਦੂਜੇ ਦੇ ਵਿਰੋਧੀ।
ਇੱਕ ਦੂਜੇ ਦੇ ਵਿਰੋਧੀਆਂ ਨੂੰ ਸ਼ਾਮਲ ਕਰਾਉਣਾ,
ਸ਼ਾਇਦ ਵਿਕਰਮ ਚੌਧਰੀ ਨਾ ਸ਼ਾਮਲ ਹੁੰਦੇ ਜੇ ਚੰਨੀ ਕੜਵਲ ਨੂੰ ਸ਼ਾਮਲ ਨਾ ਕਰਾਉਂਦੇ, ਸ਼ਾਇਦ ਇੱਦਾਂ ਹੋ ਸਕਦਾ ਸੀ। ਪਰ ਉਹੀ ਗੱਲ ਹੈ ਕਿ ਮੈਂ ਤੁਹਾਨੂੰ ਭਾਜੀ ਮੋੜਨ ਵਾਲਾ ਕੰਮ ਜਿਹੜਾ ਵੜਿੰਗ ਦਾ ਧੜਾ ਕਰ ਰਹੇ ਨੇ, ਬਾਜਵੇ ਦਾ ਤੇ ਵੜਿੰਗ ਦਾ ਫੋਨ ਜਾਣਾ ਕੀ ਲੋੜ ਸੀ? ਜਿਹੜਾ ਬੰਦਾ ਤੁਹਾਡੇ ਉਸ ਵੇਲੇ ਦੇ ਉਮੀਦਵਾਰ, ਅੱਜ ਦੇ ਲੋਕ ਸਭਾ ਮੈਂਬਰ ਬਾਰੇ ਸਾਰਿਆਂ ਨੂੰ ਹੀ ਪਤਾ ਹੈ ਕਿ ਵਿਕਰਮ ਚੌਧਰੀ ਨੇ ਇੰਟਰਵਿਊਆਂ ਦੇ ਵਿੱਚ ਵੀ ਕੀ ਕਿਹਾ ਤੇ ਉੱਦਾਂ ਵੀ ਕਿਸ ਤਰ੍ਹਾਂ ਦਾ ਪ੍ਰਚਾਰ ਕੀਤਾ, ਕੀ ਕੀ ਨਹੀਂ ਕਿਹਾ। ਯਾਨੀ ਕਿ ਵਿਕਰਮ ਚੌਧਰੀ ਨੇ ਕੋਈ ਕਸਰ ਨਹੀਂ ਛੱਡੀ ਸੀ ਚੰਨੀ ਨੂੰ ਬਦਨਾਮ ਕਰਨ ਦੀ, ਚੰਨੀ ਦੇ ਖਿਲਾਫ ਭੱਦਾ ਪ੍ਰਚਾਰ ਕਰਨ ਦੀ, ਐਸੀ ਕੋਈ ਕਸਰ ਨਹੀਂ ਸੀ ਛੱਡੀ ਜਿਹਨੂੰ ਤੁਹਾਨੂੰ ਫੋਨ ਕਰਕੇ ਵਾਪਸ ਲਿਆਉਣਾ ਪਿਆ ਹੋਵੇ, ਜਾਂ ਇੱਦਾਂ ਹੋਵੇ ਵੀ ਵਿਕਰਮ ਚੌਧਰੀ ਨੇ ਅਰਜ਼ੀ ਦਿੱਤੀ ਸੀ ਮੈਨੂੰ ਵਾਪਸ ਲੈ ਲਓ, ਇੱਦਾਂ ਦੀ ਵੀ ਕੋਈ ਗੱਲ ਨਹੀਂ। ਤੁਸੀਂ ਫੋਨ ਕਰਕੇ ਵਾਪਸ ਲਿਆ, ਇਹਦਾ ਮਤਲਬ ਕਿ ਤੁਸੀਂ ਚੰਨੀ ਨੂੰ ਜਿਹੜਾ ਉਹ ਭਾਜੀ ਦੁੱਗਣੀ ਕਰਕੇ ਮੋੜਨ ਦੀ ਕੋਸ਼ਿਸ਼ ਕਰ ਰਹੇ ਹੋ। ਤੇ ਕਾਂਗਰਸ ਦੇ ਜਿਹੜੇ ਹੁਣ ਖਿਲਾਰੇ ਨੇ, ਇਹ ਖਿਲਾਰਿਆਂ ਦੇ ਵਿੱਚ ਦੇਖਦੇ ਆ ਕਿ ਕਿਹੜਾ ਜਿੱਤਦਾ ਹੈ। ਬਾਕੀ ਇਹ ਹੁਣ ਕਾਫੀ ਕਾਂਗਰਸ ਦੇ ਲਈ ਅੰਦਰੂਨੀ ਲੜਾਈ ਜਿਹੜੀ ਆ ਉਹ ਕਾਂਗਰਸ ਦੇ ਵੱਸੋਂ ਬਾਹਰ ਵੀ ਹੋ ਸਕਦੀ ਹੈ।
ਤਾਂ ਕਾਂਗਰਸ ਦੇ ਵਿੱਚ ਵੱਡਾ ਕਲੇਸ਼ ਛਿੜ ਪਿਆ ਹੈ। ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਅਤੇ ਚਰਨਜੀਤ ਸਿੰਘ ਚੰਨੀ ਆਹਮੋ ਸਾਹਮਣੇ ਹੋ ਚੁੱਕੇ ਨੇ। ਹੁਣ ਜਿਹੜੀ ਖਬਰ ਹੈ ਸੂਤਰਾਂ ਦੇ ਹਵਾਲੇ ਤੋਂ ਆ ਰਹੀ ਹੈ ਕਿ ਫਿਲੌਰ ਤੋਂ ਕਾਂਗਰਸ ਦੇ ਵਿਧਾਇਕ ਵਿਕਰਮ ਚੌਧਰੀ, ਜਿਨ੍ਹਾਂ ਨੂੰ ਕਾਂਗਰਸ ਨੇ ਸਸਪੈਂਡ ਕਰ ਦਿੱਤਾ ਸੀਗਾ, ਹੁਣ ਵਾਪਸ ਕਾਂਗਰਸ ਉਹਨਾਂ ਨੂੰ ਸ਼ਾਮਲ ਕਰਵਾਉਣ ਜਾ ਰਹੀ ਹੈ, ਵਾਪਸ ਬਹਾਲ ਕਰਨ ਜਾ ਰਹੀ ਹੈ। ਹੁਣ ਦੇਖਦੇ ਹਾਂ ਕਾਂਗਰਸ ਦੀ ਇਹ ਲੜਾਈ ਕਿਸ ਪਾਸੇ ਜਾਂਦੀ ਹੈ।